ਹਾਂਜੀ, ਸੋ ਸਾਥੀਓ ਸਤਿ ਸ਼੍ਰੀ ਅਕਾਲ। GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੋ ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਆ ਵੀ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ। ਸਾਥੀਓ, ਜਲਦ ਤੋਂ ਜਲਦ ਆਪਣੀ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਹੋਰ ਸਾਥੀਆਂ ਦੇ ਨਾਲ, ਤਾਂ ਕਿ ਉਹ ਵੀ ਆਪਣੇ ਨਾਲ ਜਿਹੜਾ ਹੈਗਾ ਜੁੜ ਸਕਣ। ਸੋ ਪੰਜਾਬੀ ਦੀ ਕਲਾਸ ਹੈ ਜੀ ਆਪਣੀ। ਹਿਸਟਰੀ ਦੀ ਕਲਾਸ ਦਾ ਸਮਾਂ ਆਪਣਾ ਸਾਥੀਓ ਸ਼ਾਮ ਨੂੰ ਹੁੰਦਾ ਹੈ 5 ਵਜੇ, ਤੇ ਸੋਮਵਾਰ ਤੋਂ ਤੁਹਾਨੂੰ ਆਪਣੀ ਪੋਲੀਟੀਕਲ ਸਾਇੰਸ ਲੈਕਚਰਰ ਕੇਡਰ ਤੇ master cadre ਨੂੰ ਮੁੱਖ ਰੱਖਦੇ ਹੋਏ ਜਿਹੜੀ ਕਲਾਸ ਆ ਉਹ ਦੇਖਣ ਨੂੰ ਮਿਲੂਗੀ, ਜਿਸ ਦਾ ਸਮਾਂ 8 ਵਜੇ ਸ਼ਾਮ ਨੂੰ ਹੋਇਆ ਕਰੇਗਾ ਜੀ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਉਹ ਕਲਾਸ ਰਹਿਣ ਵਾਲੀ ਹੈ। ਸੋ ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਆ ਵੀ ਤੁਹਾਡਾ ਬਹੁਤ-ਬਹੁਤ ਧੰਨਵਾਦ। Thanks for watching. ਆਪਣਾ ਅੱਜ ਦਾ ਟੌਪਿਕ ਰਹਿਣ ਵਾਲਾ ਜੀ। ਸੋ ਪਹਿਲਾਂ ਇਹ ਜਾਣਕਾਰੀ ਹੈ ਜੀ, ਆਪਣੀ ਈ ਬੁੱਕ ਹੈ ਜਿਹੜੀ ਤੇ ਹਾਰਡ ਬੁੱਕ ਹੈ ਜਿਹੜੀ, ਹਾਰਡ ਕਾਪੀ ਬੁੱਕ ਦੀ, ਉਹ ਤੁਹਾਨੂੰ ਅਵੇਲੇਬਲ ਹੈ। Google Play Store ਤੋਂ GNDS Academy app ਨੂੰ ਡਾਊਨਲੋਡ ਕਰਕੇ ਤੁਸੀਂ ਉਸ ਨੂੰ ਬਾਏ ਕਰ ਸਕਦੇ ਹੋ। ਸੋ ਬੜੇ ਹੀ ਮਤਲਬ ਘੱਟ ਪ੍ਰਾਈਸ ਤੇ ਬੁੱਕ ਤੁਹਾਨੂੰ ਲਾਂਚਿੰਗ ਹੋਈ ਹੈ ਤੇ ਇਸ ਦੇ ਲਗਭਗ 90 ਪਲੱਸ ਜਿਹੜੇ ਹੈਗੇ ਨੇ ਆਰਡਰ ਆਲਰੇਡੀ ਆ ਚੁੱਕੇ ਨੇ। ਸੋ ਤੁਸੀਂ ਵੀ ਹੁਣੇ Google Play Store ਤੋਂ ਐਪ ਨੂੰ ਡਾਊਨਲੋਡ ਕਰੋ ਤੇ ਇਸ ਬੁੱਕ ਨੂੰ ਜਿਹੜਾ ਹੈਗਾ ਬਾਏ ਕਰੋ, ਈ ਬੁੱਕ ਦੇ ਰੂਪ ਦੇ ਵਿੱਚ ਵੀ ਤੇ ਹਾਰਡ ਬੁੱਕ ਦੇ ਰੂਪ ਦੇ ਵਿੱਚ ਵੀ। ਸੋ ਇਸ ਤਰ੍ਹਾਂ ਪੰਜਾਬੀ ਦੀ PDF ਵੀ ਤੁਸੀਂ ਆਪਣੇ ਚੈਨਲ ਤੋਂ ਬਾਏ ਕਰ ਸਕਦੇ ਹੋ ਜੀ, ਜਿਸ ਦੇ ਵਿੱਚ ਤੁਹਾਨੂੰ A to Z syllabus ਹੈ ਜਿਹੜਾ master cadre ਪੇਪਰ A ਨੂੰ ਟਾਰਗੇਟ ਕਰਦੇ ਹੋਏ ਤੇ ਹੋਰ ਪੰਜਾਬ ਗਵਰਨਮੈਂਟ ਦੀਆਂ ਜੌਬਸ ਨੂੰ ਟਾਰਗੇਟ ਕਰਦੇ ਹੋਏ ਬਣਾਇਆ ਗਿਆ। ਸੋ ਇਸ ਨੂੰ ਵੀ ਜ਼ਰੂਰ ਬਾਏ ਕਰੋ। ਤਾਂ ਕੋਰਸ ਵੀ ਤੁਸੀਂ ਬਾਏ ਕਰ ਸਕਦੇ ਹੋ ਜੀ। ਤੇ ਟੌਪਿਕ ਆਪਣਾ ਰਹਿਣ ਵਾਲਾ ਸਾਥੀਓ ਅੱਜ ਦਾ ਪੜਨਾਮ। ਤਾਂ ਪਹਿਲਾ ਪ੍ਰਸ਼ਨ ਜੀ ਤੁਹਾਨੂੰ ਸਕਰੀਨ ਤੇ। ਹਰਪ੍ਰੀਤ ਜੀ, ਸਹਿਬਾਜਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਹੋ ਵੀ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਪਹਿਲਾ ਪ੍ਰਸ਼ਨ ਹੈ ਜੀ, ਆਨਸਰ ਦੇ ਦਿਓ ਵੀ ਜਲਦੀ ਤੋਂ ਜਲਦੀ। ਸੋ ਬੜਾ ਸੌਖਾ ਟੌਪਿਕ ਆਪਣਾ ਅੱਜ ਦਾ, ਜਿਸ ਦੀ ਵਰਤੋਂ ਨਾਮ ਦੀ ਜਗ੍ਹਾ ਤੇ ਕੀਤੀ ਜਾਵੇ ਉਸ ਨੂੰ ਕੀ ਕਹਿੰਦੇ ਹਨ ਜੀ? ਨਾਮ ਦੀ ਜਗ੍ਹਾ ਤੇ ਕੀ ਵਰਤਿਆ ਜਾਂਦਾ ਹੈ ਵੀ? ਪੜਨਾਮ, ਪੜਨਾਮ ਵਿਸ਼ੇਸ਼ਣ ਜਾਂ ਫਿਰ ਕਿਰਿਆ ਵਿਸ਼ੇਸ਼ਣ। ਵੈਰੀ ਗੁੱਡ ਜੀ, ਬਿਲਕੁਲ ਜੀ। ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ, ਆਪਸ਼ਨ ਬੀ ਪੜਨਾਮ ਬਈ। ਵੈਰੀ ਗੁੱਡ ਜੀ। ਹਾਂਜੀ ਸਾਥੀਓ, ਤਾਂ ਅਗਲਾ ਪ੍ਰਸ਼ਨ ਹੈ ਜੀ ਆਪਣਾ, ਪੜਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 4, 5, 6 ਤੇ ਜਾਂ ਫਿਰ 7? ਪੜਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ ਜੀ? ਹਾਂਜੀ, ਵੈਰੀ ਗੁੱਡ।
ਸਹੀ ਹੈ ਜੀ, ਬਿਲਕੁਲ ਤੁਹਾਡਾ ਆਨਸਰ ਆਪਸ਼ਨ ਸੀ, 6 ਪ੍ਰਕਾਰ ਦੇ ਵੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਰਹਿਣ ਵਾਲਾ ਜੀ ਤੁਹਾਡਾ, ਗੱਲਬਾਤ ਕਰਦੇ ਸਮੇਂ ਆਪਣਾ ਜਾਂ ਕਿਸੇ ਦੂਜੇ ਵਿਅਕਤੀ ਦਾ ਨਾਂ ਲੈਣ ਦੀ ਥਾਂ ਜਿਹੜੇ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ ਉਸ ਨੂੰ ਕੀ ਕਹਿੰਦੇ ਹਨ ਜੀ? ਪੁਰਖਵਾਚਕ ਪੜਨਾਮ, ਨਿਜਵਾਚਕ ਪੜਨਾਮ ਤੇ ਜਾਂ ਸੰਬੰਧਵਾਚਕ ਪੜਨਾਮ ਜਾਂ ਪ੍ਰਸ਼ਨਵਾਚਕ ਪੜਨਾਮ। ਵੈਰੀ ਗੁੱਡ ਵੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ ਆਪਸ਼ਨ ਏ, ਪੁਰਖਵਾਚਕ ਪੜਨਾਮ ਵੀ। ਅਗਲਾ ਪ੍ਰਸ਼ਨ ਹੈ ਜੀ, ਪੜਨਾਮ ਪੁਰਖ ਕਿੰਨੀ ਪ੍ਰਕਾਰ ਦੇ ਹੁੰਦੇ ਹਨ ਜੀ? 2, 3, 4 ਤੇ ਜਾਂ ਫਿਰ 5। ਪੜਨਾਮੀ ਪੁਰਖ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵੈਰੀ ਗੁੱਡ ਜੀ, ਜਲਦ ਤੋਂ ਜਲਦ ਆਨਸਰ ਦੇ ਦਿਆ ਕਰੋ ਵੀ। ਜੋ ਵੀ ਸਾਥੀ ਸਾਡੇ ਨਾਲ ਜੁੜ ਰਹੇ ਹੋ, ਕਲਾਸ ਨੂੰ ਕਿਰਪਾ ਕਰਕੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ, 3 ਵੀ। ਠੀਕ ਹੈ ਜੀ। ਤਾਂ ਨਾਮ ਪੜਨਾਮ ਹੈ ਜਿਹੜੇ ਜੀ, ਪੁਰਖੀ ਪੜਨਾਮ ਜਾਂ ਕਹ ਲਓ ਕਿ ਪੁਰਖ ਪੜਨਾਮ ਹੈ ਜਿਹੜੇ, ਉਹ ਤਿੰਨ ਤਰ੍ਹਾਂ ਦੇ ਹੁੰਦੇ ਆ ਜੀ। ਅੱਗੇ ਹੈ ਜੀ, ਜੋ ਵਿਅਕਤੀ ਗੱਲ ਕਰਦਾ ਹੈ ਉਸ ਨੂੰ ਕਿਹੜਾ ਪੁਰਖ ਕਹਿੰਦੇ ਹਨ? ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ, ਸੰਬੰਧਕ ਪੁਰਖ। ਜੋ ਵਿਅਕਤੀ ਗੱਲ ਕਰਦਾ ਹੈ ਉਸ ਨੂੰ ਕਿਹੜਾ ਪੁਰਖ ਕਿਹਾ ਜਾਂਦਾ ਹੈ? ਰੁਪਿੰਦਰ ਭੁੱਲਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ। ਵੈਰੀ ਗੁੱਡ ਜੀ, ਸ਼ਾਬਾਸ਼। ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ, ਉੱਤਮ ਪੁਰਖ ਜੀ। ਉੱਤਮ ਪੁਰਖ ਵੀ, ਜੋ ਵਿਅਕਤੀ ਗੱਲ ਕਰਦਾ ਹੈ ਉਸ ਨੂੰ ਜਿਹੜਾ ਹੈਗਾ ਉੱਤਮ ਪੁਰਖ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਹੇਠ ਲਿਖਿਆਂ ਦੇ ਵਿੱਚੋਂ ਉੱਤਮ ਪੁਰਖ ਦੀਆਂ ਉਦਾਹਰਨਾਂ ਕਿਹੜੀਆਂ ਹਨ ਜੀ? ਚੌਲ, ਕਣਕ 2 ਕਿਲੋ ਤੇ ਜਾਂ ਫਿਰ ਤੂੰ, ਤੁਸੀਂ, ਤੁਹਾਡਾ, ਸਾਡਾ, ਮੈਂ, ਅਸੀਂ, ਸਾਡਾ, ਸਾਨੂੰ, ਉਹ, ਉਹਦਾ, ਉਹਨਾਂ, ਸਾਨੂੰ। ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਜੀ ਕਰਮਦੀਪ ਜੀ। ਦੇਖੋ ਜੀ, ਪ੍ਰਸ਼ਨ ਹੈ ਤੁਹਾਡਾ, ਉੱਤਮ ਪੁਰਖ ਦੀਆਂ ਉਦਾਹਰਨਾਂ ਕਿਹੜੀਆਂ ਹਨ ਜੀ? ਸੀ ਆਨਸਰ ਆ ਰਿਹਾ ਜੀ mostly. Harpreet, Shehbazpreet, Rupinder Bhullar, Jaspreet, very good ਜੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਬਿਲਕੁਲ ਆਪਸ਼ਨ ਸੀ, ਮੈਂ, ਅਸੀਂ, ਸਾਡਾ, ਸਾਨੂੰ। ਅੱਗੇ ਆ ਗਿਆ ਜੀ ਪ੍ਰਸ਼ਨ ਤੁਹਾਡਾ, ਮੱਧਮ ਪੁਰਖ ਕਿਸ ਨੂੰ ਕਹਿੰਦੇ ਹਨ ਜੀ? ਜਿਸ ਬਾਰੇ ਗੱਲ ਕੀਤੀ ਜਾਵੇ, ਜਿਸ ਦੁਆਰਾ ਗੱਲ ਕੀਤੀ ਜਾਵੇ, ਜਿਸ ਨਾਲ ਗੱਲ ਕੀਤੀ ਜਾਵੇ ਤੇ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ।
ਮੱਧਮ ਪੁਰਖ ਜੀ, ਉੱਤਮ ਪੁਰਖ ਤੇ ਦੂਜਾ ਮੱਧਮ ਪੁਰਖ। ਹਾਂਜੀ, ਸ਼ਾਬਾਸ਼। ਸੀ ਆਨਸਰ ਆ ਰਿਹਾ ਜੀ ਤੁਹਾਡਾ ਮੋਸਟਲੀ। ਹਰਪ੍ਰੀਤ, ਵੈਰੀ ਗੁੱਡ ਵੀ। ਸ਼ਹਿਬਾਜ਼ਪ੍ਰੀਤ, ਰੁਪਿੰਦਰ ਭੁੱਲਰ, ਸ਼ਾਬਾਸ਼। ਦਲਜੀਤ, ਜਸਪ੍ਰੀਤ, ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਸੀ, ਜਿਸ ਦੇ ਨਾਲ ਗੱਲ ਕੀਤੀ ਜਾਵੇ। ਠੀਕ ਹੈ ਵੀ, ਉਹ ਮੱਧਮ ਪੁਰਖ ਉਹ ਹੁੰਦਾ ਜੀ ਜਿਸ ਦੇ ਨਾਲ ਗੱਲ ਕੀਤੀ ਜਾਵੇ। ਅਗਲਾ ਪ੍ਰਸ਼ਨ ਆ ਗਿਆ ਜੀ, ਅੰਨਿਆ ਪੁਰਖ ਕਿਸ ਨੂੰ ਕਹਿੰਦੇ ਹਨ? ਜਿਸ ਬਾਰੇ ਗੱਲ ਕੀਤੀ ਜਾਵੇ, ਜਿਸ ਦੁਆਰਾ ਗੱਲ ਕੀਤੀ ਜਾਵੇ, ਜਿਸ ਨਾਲ ਗੱਲ ਕੀਤੀ ਜਾਵੇ ਜਾਂ ਫਿਰ ਜਿਸ ਕੰਮ ਬਾਰੇ ਗੱਲ ਕੀਤੀ ਜਾਵੇ। ਹਾਂਜੀ, ਐਡ ਆ ਗਈ, ਵੈਰੀ ਗੁੱਡ ਜੀ। ਦੇਖੋ ਵੀ ਮੱਧਮ ਪੁਰਖ ਕਿਹਨੂੰ ਕਹਿੰਦੇ ਆ ਜੀ? ਵੇ ਆਫ ਕਮਿਊਨੀਕੇਸ਼ਨ ਨੰਬਰ 1, 2, 3, ਠੀਕ ਹੈ ਜੀ, 3, 2 ਤੇ ਜਾਂ ਫਿਰ ਜਿਹੜਾ ਹੈਗਾ 3 ਤੇ 2, ਇਸ ਬਾਰੇ ਵੀ ਗੱਲ ਕਰ ਸਕਦੇ ਆ। ਠੀਕ ਹੈ, ਇਸ ਢੰਗ ਨਾਲ ਗੱਲ ਹੁੰਦੀ ਹੈ ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ ਦੀ। ਵੈਰੀ ਗੁੱਡ ਜੀ, ਵੈਰੀ ਗੁੱਡ ਜੀ, ਜਿਸ ਬਾਰੇ ਗੱਲ ਕੀਤੀ ਜਾਵੇ, ਆਪਸ਼ਨ ਏ ਬਈ। ਠੀਕ ਹੈ ਜੀ, ਜਿਸ ਬਾਰੇ ਗੱਲ ਕੀਤੀ ਜਾਵੇ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਉਹਦਾ, ਇਹ, ਉਹ ਕਿਸ ਪੁਰਖ ਦੀਆਂ ਉਦਾਹਰਨਾਂ ਹਨ? ਉੱਤਮ ਪੁਰਖ, ਮੱਧਮ ਪੁਰਖ, ਅੰਨਿਆ ਪੁਰਖ, ਵਿਸ਼ੇਸ਼ ਪੁਰਖ। ਇਹ, ਉਹਦਾ, ਉਹ ਕਿਸ ਪੁਰਖ ਦੀਆਂ ਉਦਾਹਰਨਾਂ ਹਨ ਜੀ? ਹਾਂਜੀ, ਸ਼ਾਬਾਸ਼। ਉਹਦਾ, ਇਹ, ਉਹ ਕਿਸ ਪੁਰਖ ਦੀਆਂ ਉਦਾਹਰਨਾਂ ਹਨ ਜੀ? ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ ਕਿਰਪਾ ਕਰਕੇ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਹੋਰ ਸਾਥੀਆਂ ਨਾਲ। ਜੇਕਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਦੀ ਅਪਡੇਸ਼ਨ ਹੈ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ ਆਪਸ਼ਨ ਸੀ, ਅੰਨਿਆ ਪੁਰਖ, ਮਤਲਬ ਇਹ 2 ਨੰਬਰ ਵਾਲਾ ਆ ਗਿਆ ਜੀ। ਠੀਕ ਹੈ, ਜਿਹਦੇ ਬਾਰੇ ਗੱਲ ਹੋ ਗਈ ਤਾਂ ਸੀ ਆਪਸ਼ਨ ਤੁਹਾਡੀ ਸਹੀ ਆ ਗਈ ਜੀ। ਅੱਗੇ ਆ ਤੁਹਾਡਾ, ਅੱਛਾ, ਸੋ ਸਾਥੀਓ ਇਹ ਤੁਹਾਡੀ ਈ ਬੁੱਕ ਇੰਡੀਅਨ ਹਿਸਟਰੀ ਤੇ ਲੈਕਚਰਰ ਕੇਡਰ ਤੇ master cadre ਦੇ ਸਿਲੇਬਸ ਨੂੰ ਆਪਾਂ ਟਾਰਗੇਟ ਕੀਤਾ। ਇਸ ਤੋਂ ਇਲਾਵਾ ਭਾਵੇਂ ਤੁਸੀਂ UPSC ਦੇ ਲਈ ਪੜ੍ਹ ਲਓ, ਇੰਨਾ ਵਧੀਆ ਕੰਟੈਂਟ ਹੈ। ਸਭ ਤੋਂ ਖਾਸ ਗੱਲ ਇਹ ਹੈ ਇਸ ਬੁੱਕ ਦੇ ਕੰਟੈਂਟ ਦੀ ਕਿ ਤੁਹਾਨੂੰ ਇੰਗਲਿਸ਼ ਤੇ ਪੰਜਾਬੀ, ਠੀਕ ਹੈ ਜੀ, ਦੋਨੋਂ ਲੈਂਗੁਏਜ ਦੇ ਵਿੱਚ ਹਰ ਕੁਐਸਚਨ ਹੈ ਜਿਹੜਾ ਉਹ ਮਿਲੂਗਾ, ਹਰ ਪ੍ਰਸ਼ਨ ਜਿਹੜਾ ਹੈਗਾ ਉਹ ਦੋਨੋਂ ਲੈਂਗੁਏਜ ਦੇ ਵਿੱਚ ਮਿਲੂਗਾ, ਤਾਂ ਕਿ ਤੁਹਾਡੀ ਵੋਕੈਬ ਹੈ ਜਿਹੜੀ ਉਹ ਵੀ ਸਟਰੋਂਗ ਹੋਵੇ। ਜਿਹੜੇ ਸਾਥੀਆਂ ਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮ ਹੈ ਉਹਨਾਂ ਦੀ ਇੰਗਲਿਸ਼ ਸਟਰੋਂਗ ਹੋਵੇ, ਜਿਹੜੇ ਸਾਥੀਆਂ ਨੂੰ ਪੰਜਾਬੀ ਦੇ ਵਿੱਚ ਪ੍ਰੋਬਲਮ ਹੈ, ਇੰਗਲਿਸ਼ ਮੀਡੀਅਮ ਨੇ, ਉਹਨਾਂ ਨੂੰ ਪੰਜਾਬੀ ਦੀ ਜਿਹੜੀ ਮਤਲਬ ਉਹਨਾਂ ਦੀ ਕਮਾਂਡ ਹੈ ਜਿਹੜੀ ਉਹ ਸਟਰੋਂਗ ਹੋ ਜੇ। ਤੇ ਨਾਲ ਆਨਸਰ ਨੇ ਜੀ, MCQ ਨੇ, ਕੁਝ ਟੌਪਿਕ ਨੇ ਜਿਹੜੇ ਜਿਹੜੇ ਮਤਲਬ ਮੈਨੂੰ ਲੱਗਿਆ ਉਹਨਾਂ ਦੇ ਨਾਲ ਵਨ ਲਾਈਨ ਦੇ ਵਿੱਚ ਉਹਨਾਂ ਨੂੰ ਐਕਸਪਲੇਨ ਵੀ ਕੀਤਾ ਗਿਆ। ਤੇ ਮੋਸਟਲੀ ਤੁਹਾਨੂੰ ਹਰ ਇੱਕ ਟੌਪਿਕ ਦਾ ਜਿਹੜਾ ਹੈਗਾ 100 ਤੋਂ ਲੈ ਕੇ 150 ਜਿਹੜਾ MCQ ਦੇਖਣ ਨੂੰ ਮਿਲਣ ਵਾਲਾ ਹੈ। ਲਗਭਗ ਤੁਹਾਨੂੰ ਇਹਦੇ ਵਿੱਚ 2500 ਤੋਂ ਉੱਪਰ ਪ੍ਰਸ਼ਨ ਮਿਲਣ ਵਾਲੇ ਨੇ। 772 ਪੇਜ ਨੇ ਇਸ ਬੁੱਕ ਦੇ ਜੀ, ਜਿਹੜੇ ਕਿ ਤੁਹਾਨੂੰ ਮਤਲਬ ਜਦੋਂ ਆਪਾਂ ਬੁੱਕ ਟਾਈਪ ਹਾਰਡ ਕਾਪੀ ਦੇ ਵਿੱਚ ਭੇਜਦੇ ਹਾਂ ਤਾਂ ਤਕਰੀਬਨ 350 ਪੇਜ ਹੈ ਜਿਹੜਾ ਉਹ ਰਹਿ ਜਾਂਦਾ ਦੋਨੋਂ ਸਾਈਡਾਂ ਦਾ। ਸੋ ਇਸ ਦਾ ਪ੍ਰਾਈਸ ਹੈ ਜਿਹੜਾ ਬੜਾ ਜੈਨੂਅਨ ਹੈ। ਹੁਣੇ ਐਪ ਤੇ ਜਾਓ ਤੇ ਇਸ ਬੁੱਕ ਨੂੰ ਬਾਏ ਕਰੋ ਤੇ ਤੁਹਾਨੂੰ ਇਹਦੇ ਵਿੱਚ ਬੜੇ ਨਵੇਂ ਕੰਟੈਂਟ ਦੇਖਣ ਨੂੰ ਮਿਲਣ ਵਾਲੇ ਨੇ, ਨਵੇਂ MCQ ਆ ਜਿਹੜੇ ਉਹ ਵੀ ਦੇਖਣ ਨੂੰ ਮਿਲਣਗੇ ਜੀ। ਹਾਂਜੀ, ਤਾਂ ਇਹ ਤੁਹਾਡੇ PDF ਹੈ ਇਸੇ ਤਰ੍ਹਾਂ ਜੀ ਟੌਪਿਕ ਵਾਈਜ਼, ਇਹਨੂੰ ਵੀ ਤੁਸੀਂ ਐਪ ਤੋਂ ਬਾਏ ਕਰ ਸਕਦੇ ਹੋ, ਇਹਦੀ ਵੀ ਬੜੀ ਘੱਟ ਫੀਸ ਹੈ ਜੀ। master cadre ਪੰਜਾਬੀ ਦੀ ਕਲਾਸ ਆਪਣੀ ਬੈਚ ਦੇ ਵਿੱਚ ਹੀ ਹੁੰਦੀ ਹੈ ਜੀ, ਠੀਕ ਹੈ। ਫਿਲਹਾਲ ਫ੍ਰੀ ਕਲਾਸ ਆਪਣੀ, ਜਦੋਂ ਇਹ ਵਿਆਕਰਨ ਕੰਪਲੀਟ ਹੋ ਗਈ ਫਿਰ ਸ਼ੁਰੂ ਕਰਾਂਗੇ MCQ ਦੀ ਟੌਪਿਕ ਵਾਈਜ਼। ਹਾਂਜੀ, ਤਾਂ ਇਹ ਤੁਹਾਡਾ ਕੋਰਸ ਹੈ ਜੀ Punjabi Paper A ਦਾ, ਠੀਕ ਹੈ। ਫਿਲਹਾਲ ਇਹ ਕੰਟੀਨਿਊ ਆ ਲਾਈਵ। master cadre ਦਾ ਜਿਹੜਾ ਲਾਈਵ ਬੈਚ ਹੈ ਉਹ ਤੁਹਾਨੂੰ ਜਲਦ ਦੇਖਣ ਨੂੰ ਮਿਲ ਜੂਗਾ। master cadre ਦੇ ਨਾਲ ਰਿਲੇਟਡ ਜਿਹੜੇ ਟੌਪਿਕ ਨੇ ਉਹਦੀਆਂ ਕਲਾਸਾਂ ਇਸ ਬੈਚ ਦੇ ਵਿੱਚ ਹੀ ਮਿਲਦੀਆਂ ਨੇ। ਸੋ ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਤੂੰ, ਤੁਹਾਨੂੰ, ਤੈਨੂੰ ਕਿਸ ਪੁਰਖ ਦੀਆਂ ਉਦਾਹਰਨਾਂ ਹਨ? ਉੱਤਮ ਪੁਰਖ, ਮੱਧਮ ਪੁਰਖ, ਅੰਨਿਆ ਪੁਰਖ, ਵਿਸ਼ੇਸ਼ ਪੁਰਖ। ਵੈਰੀ ਗੁੱਡ ਜੀ। ਦੇਖੋ ਜੀ, ਤੂੰ, ਤੁਹਾਨੂੰ, ਤੈਨੂੰ ਕਿਸ ਪੁਰਖ ਦੀਆਂ ਉਦਾਹਰਨਾਂ ਜੀ? ਉੱਤਮ ਪੁਰਖ, ਮੱਧਮ ਪੁਰਖ, ਅੰਨਿਆ ਪੁਰਖ ਜਾਂ ਵਿਸ਼ੇਸ਼ ਪੁਰਖ। ਲੈਕਚਰਰ ਕੇਡਰ ਦਾ ਬੈਚ ਲਾਈਵ ਹੈ ਜੀ, ਪੋਲੀਟੀਕਲ ਸਾਇੰਸ ਲੈਕਚਰਰ ਕੇਡਰ ਦਾ ਲਾਈਵ ਬੈਚ ਹੈ ਜੀ। ਤੇ ਨਾਲ ਦੀ ਨਾਲ ਜਿਹੜਾ ਤੁਹਾਡਾ ਮੇਨ ਬੈਚ master cadre ਦਾ ਹਿਸਟਰੀ ਤੇ ਪੋਲਿਟੀ ਦਾ, ਉਹ ਵੀ ਲਾਈਵ ਤੇ ਰਿਕਾਰਡਡ ਸਾਰੇ ਮੋਡਸ ਦੇ ਵਿੱਚ ਮਿਲ ਜਾਂਦਾ ਹੈ। ਫਰਦਰ ਇਨਫੋਰਮੇਸ਼ਨ ਦੇ ਲਈ ਤੁਸੀਂ ਸਕਰੀਨ ਤੇ ਦਿਖਾਈ ਦੇ ਰਹੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ WhatsApp ਦੇ ਥਰੂ ਜਾਂ ਕਾਲ ਦੇ ਰਾਹੀਂ। ਸੋ ਨਾਲ ਦੀ ਨਾਲ ਜਿਹੜੇ ਸਾਥੀ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਤੇ ਉਹ ਗਰੁੱਪ ਦੇ ਜਿਹੜੇ ਮਤਲਬ ਜਾਂ ਕਹਿ ਲਓ ਕਿ ਗਰੁੱਪ ਨੂੰ ਜੁਆਇਨ ਕਰਨ ਦੇ ਇੱਛੁਕ ਨੇ, ਤਾਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਆਪਣਾ ਟੈਲੀਗ੍ਰਾਮ ਗਰੁੱਪ ਤੇ WhatsApp group ਆ ਜਿਹੜਾ ਉਹਨੂੰ ਜੁਆਇਨ ਕਰ ਸਕਦੇ ਨੇ। ਸੋ ਉਹ ਬਿਲਕੁਲ ਫ੍ਰੀ ਆਫ ਕਾਸਟ ਹੈ ਜੀ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ ਆਪਸ਼ਨ ਬੀ, ਮੱਧਮ ਪੁਰਖ ਬਈ। ਤੂੰ, ਤੁਹਾਨੂੰ, ਤੈਨੂੰ ਕਿਸ ਪੁਰਖ ਦੀਆਂ ਉਦਾਹਰਨਾਂ ਹਨ ਜੀ? ਮੱਧਮ ਪੁਰਖ ਦੀਆਂ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਉਹ ਪੜਨਾਮ ਜੋ ਨਾਮ ਦੇ ਨਾਲ ਆ ਕੇ ਨਿਜਤਾ ਪ੍ਰਗਟ ਕਰੇ ਉਸ ਨੂੰ ਕਿਹੜਾ ਪੜਨਾਮ ਕਿਹਾ ਜਾਂਦਾ ਹੈ ਜੀ? ਨਿਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਪੁਰਖਵਾਚਕ ਪੜਨਾਮ।
ਬਿੰਦੀਆਂ ਕਿਉਂ ਨਹੀਂ ਲਾਈਆਂ? ਹਾਂਜੀ, ਉਹ ਪੜਨਾਮ ਜੋ ਨਾਮ ਨਾਲ ਆ ਕੇ ਨਿਜਤਾ ਪ੍ਰਗਟ ਕਰੇ, ਉਸ ਨੂੰ ਕਿਹੜਾ ਪੜਨਾਮ ਕਹਿੰਦੇ ਆ ਜੀ? ਬੜਾ ਈਜ਼ੀ ਹੈ ਜੀ ਅੱਜ ਦਾ topic mostly. Political science master cadre ਤੇ ਲੈਕਚਰਰ ਕੇਡਰ ਦੇ ਕੰਬਾਈਨ ਸਿਲੇਬਸ ਦੀ ਕਲਾਸ MCQ ਰੂਪ ਦੇ ਵਿੱਚ ਤੇ ਵਿਦ ਸ਼ਾਰਟ ਐਕਸਪਲੇਨੇਸ਼ਨ ਜਿਹੜੀ ਹੈਗੀ ਆ ਤੁਹਾਨੂੰ ਮੰਡੇ ਤੋਂ ਸਟਾਰਟ ਹੋ ਜੂਗੀ, 8 ਵਜੇ ਸ਼ਾਮ ਨੂੰ ਉਸ ਦਾ ਸਮਾਂ ਰਹਿਣ ਵਾਲਾ ਜੀ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਬਿਲਕੁਲ ਆਪਸ਼ਨ ਏ ਵੀ, ਨਿਜਵਾਚਕ ਪੜਨਾਮ, ਨਿਜਵਾਚਕ ਪੜਨਾਮ ਜੀ, ਵੈਰੀ ਗੁੱਡ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਕਿਸੇ ਵਿਅਕਤੀ, ਵਸਤੂ, ਜੀਵ ਬਾਰੇ ਦੱਸਣ ਵਾਲੇ ਨਾਮ ਸ਼ਬਦ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦ ਨੂੰ ਕੀ ਕਹਿੰਦੇ ਆ ਜੀ? ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ ਜਾਂ ਫਿਰ ਪੁਰਖਵਾਚਕ ਪੜਨਾਮ। ਸੁਖਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਡੀ, ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ। ਦੇਖੋ ਵੀ ਕਿਸੇ ਵਿਅਕਤੀ, ਵਸਤੂ, ਜੀਵ ਬਾਰੇ ਦੱਸਣ ਵਾਲੇ ਨਾਮ ਸ਼ਬਦ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦ ਨੂੰ ਕੀ ਕਹਿੰਦੇ ਹਨ ਜੀ? ਵਿਅਕਤੀ ਆ ਗਿਆ ਜੀ, ਵਸਤੂ ਆ ਗਿਆ ਜੀ, ਜੀਵ ਆ ਗਿਆ ਜੀ। ਨਿਸ਼ਚੈਵਾਚਕ ਕਿਵੇਂ ਆ ਜਾਊਗਾ ਇਹ? ਠੀਕ ਹੈ, ਪੁਰਖਵਾਚਕ ਆ ਗਿਆ ਜੀ, ਠੀਕ ਹੈ, ਪੁਰਖਵਾਚਕ ਆ ਗਿਆ ਜੀ, ਵੈਰੀ ਗੁੱਡ ਜੀ। ਡੀ ਆਪਸ਼ਨ ਸਹੀ ਹੈ ਜੀ, ਇੱਥੇ ਟਾਈਪਿੰਗ ਦੇ ਵਿੱਚ ਗਲਤ ਹੈ। ਨਿਸ਼ਚੈਵਾਚਕ ਕਿਵੇਂ ਆ ਜਾਊਗਾ? ਹਾਂਜੀ, ਪੁਰਖਵਾਚਕ ਜੀ, ਵੈਰੀ ਗੁੱਡ। ਤਾਂ ਅਗਲਾ ਪ੍ਰਸ਼ਨ ਆ ਗਿਆ ਜੀ, ਕਈ, ਕੁਝ, ਵਿਰਲਾ, ਕੋਈ ਕਿਸ ਪੜਨਾਮ ਦੀਆਂ ਜਿਹੜੀਆਂ ਹੈਗੀਆਂ ਉਦਾਹਰਨਾਂ ਹਨ? ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪੁਰਖਵਾਚਕ ਪੜਨਾਮ। ਹਾਂਜੀ ਹਾਂਜੀ, 13 ਦਾ ਜੀ ਤੁਹਾਡਾ ਆ ਗਿਆ। ਦੇਖੋ ਜੀ, ਕਈ, ਕੁਝ, ਵਿਰਲਾ, ਕੋਈ, ਠੀਕ ਹੈ ਜੀ, ਜਿੱਥੇ ਆਪਾਂ ਨੂੰ ਜਿਹੜੀ ਉਹਦੀ ਕੁਆਂਟੀਟੀ ਹੈ ਉਹ ਨਿਸ਼ਚਿਤ ਨਹੀਂ ਵੀ ਕਿੰਨੀ ਹੈ, ਗਿਣਤੀ ਨਿਸ਼ਚਿਤ ਨਹੀਂ ਜੀ, ਵੈਰੀ ਗੁੱਡ। ਤਾਂ ਕੀ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਵੀ, ਅਨਿਸ਼ਚੈਵਾਚਕ ਪੜਨਾਮ, ਜਿੱਥੇ ਕੁਝ ਨਿਸ਼ਚਿਤ ਨਹੀਂ, ਅਨਿਸ਼ਚੈਵਾਚਕ ਪੜਨਾਮ, ਵੈਰੀ ਗੁੱਡ ਜੀ। ਅਗਲਾ ਪ੍ਰਸ਼ਨ ਆ ਗਿਆ ਜੀ, ਜੋ ਨਾਮ ਦੀ ਥਾਂ ਤੇ ਵਰਤਿਆ ਜਾਵੇ ਪਰ ਨਾਲ ਹੀ ਦੋ ਵਾਕਾਂ ਦਾ ਸੰਬੰਧ ਜੋੜੇ ਉਸ ਨੂੰ ਕੀ ਕਹਿੰਦੇ ਆ ਜੀ? ਨਾਮ ਦੀ ਥਾਂ ਤੇ ਵਰਤਿਆ ਵੀ ਜਾਂਦਾ ਹੈ ਤੇ ਦੋ ਵਾਕਾਂ ਦਾ ਸੰਬੰਧ ਵੀ ਜੋੜ ਦਿੰਦਾ ਹੈ। ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪੁਰਖਵਾਚਕ ਪੜਨਾਮ।
ਵੈਰੀ ਗੁੱਡ ਜੀ, ਸ਼ਾਬਾਸ਼। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਇਹਦਾ ਆਪਸ਼ਨ ਏ, ਸੰਬੰਧਵਾਚਕ ਪੜਨਾਮ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਜਿਸ ਰਾਹੀਂ ਕੋਈ ਪ੍ਰਸ਼ਨ ਪੁੱਛਿਆ ਜਾਵੇ ਉਹ ਪੜਨਾਵਾਂ ਦੀ ਕਿਹੜੀ ਕਿਸਮ ਹੈ? ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ। ਜਿਸ ਰਾਹੀਂ ਕੋਈ ਪ੍ਰਸ਼ਨ ਪੁੱਛਿਆ ਜਾਵੇ ਉਹ ਪੜਨਾਵਾਂ ਦੀ ਕਿਹੜੀ ਕਿਸਮ ਹੈ ਜੀ? ਤਾਂ ਪ੍ਰਸ਼ਨਵਾਚਕ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ, ਪ੍ਰਸ਼ਨਵਾਚਕ ਪੜਨਾਮ। ਇਹ ਔ ਕਿਸ ਪੜਨਾਮ ਦੀਆਂ ਉਦਾਹਰਨਾਂ ਹਨ? ਨਿਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਪੁਰਖਵਾਚਕ ਪੜਨਾਮ। ਇਹ ਤੇ ਔ। ਵੈਰੀ ਗੁੱਡ ਜੀ, ਸ਼ਾਬਾਸ਼। ਹਾਂਜੀ, ਲਾਈਟ ਆ ਰਹੀ ਹੈ ਵਿੱਚ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਇਹਦਾ ਆਪਸ਼ਨ ਬੀ, ਨਿਸ਼ਚੈਵਾਚਕ ਪੜਨਾਮ ਬਈ, ਨਿਸ਼ਚੈਵਾਚਕ ਪੜਨਾਮ ਜੀ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਆਪ ਆਪਸ ਕਿਸ ਪੜਨਾਮ ਦੀਆਂ ਉਦਾਹਰਨਾਂ ਹਨ? ਨਿਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਪੁਰਖਵਾਚਕ ਪੜਨਾਮ। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ ਆਪਸ਼ਨ ਏ, ਨਿਜਵਾਚਕ ਪੜਨਾਮ ਬਈ, ਆਪਸ਼ਨ ਏ ਜੀ, ਨਿਜਵਾਚਕ ਪੜਨਾਮ ਜੀ। ਵੈਰੀ ਗੁੱਡ ਜੀ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਤੁਸੀਂ ਬਾਜ਼ਾਰ ਵਿੱਚੋਂ ਕੁਝ ਖਰੀਦਿਆ, ਕੀ ਕੁਝ ਸ਼ਬਦ ਪੜਨਾਮ ਕਿਹੜੀ ਕਿਸਮ ਹੈ? ਕੀ ਕੁਝ ਪੜਨਾਮ ਕਿਹੜੀ ਕਿਸਮ ਹੈ ਜੀ? ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ।
ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਇਹਦਾ ਆਪਸ਼ਨ ਡੀ, ਪ੍ਰਸ਼ਨਵਾਚਕ ਪੜਨਾਮ। ਠੀਕ ਹੈ ਜੀ, ਕੀ ਕੁਝ, ਕੀ ਕੁਝ ਖਰੀਦਿਆ, ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ, ਤਾਂ ਕੀ ਕੁਝ ਆ ਗਿਆ ਜੀ ਤੁਹਾਡਾ ਪ੍ਰਸ਼ਨਵਾਚਕ ਪੜਨਾਮ। ਬੀ ਅਨਿਸ਼ਚੈਵਾਚਕ ਨਹੀਂ ਆਊਗਾ ਜੀ, ਕੀ ਕੁਝ ਪ੍ਰਸ਼ਨ ਆ ਗਿਆ ਨਾ, ਪ੍ਰਸ਼ਨਵਾਚਕ ਪੜਨਾਮ ਜੀ। ਅਨਿਸ਼ਚੈਵਾਚਕ ਪੜਨਾਮ ਕਿਵੇਂ ਆਊਗਾ ਵੀ? ਇਹ ਤਾਂ ਕੁਝ ਨੂੰ ਵੇਖ ਕੇ ਕਹੀ ਜਾਂਦੇ ਹੋ ਨਾ ਮੇ ਵੀ। ਠੀਕ ਹੈ ਜੀ, ਅਨਿਸ਼ਚੈਵਾਚਕ ਪ੍ਰਸ਼ਨਵਾਚਕ ਪੜਨਾਮ ਜੀ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ, ਵਾਕ ਦੇ ਵਿੱਚ ਜਿਹੜਾ ਸ਼ਬਦ ਪੜਨਾਮ ਦੀ ਕਿਹੜੀ ਕਿਸਮ ਹੈ? ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ। ਹਾਂਜੀ, ਕੋਈ ਗੱਲ ਨਹੀਂ, ਚੈੱਕ ਕਰ ਲਿਓ ਜੀ। ਏ ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ ਜੀ, ਸੰਬੰਧਵਾਚਕ ਪੜਨਾਮ ਜੀ। ਸੰਬੰਧਵਾਚਕ ਪੜਨਾਮ, ਉਹ ਕਿਸੇ ਦੇ ਮਗਰ ਵੀ ਨਹੀਂ ਲੱਗਿਆ ਕੁਐਸਚਨ ਮਾਰਕ। ਹਾਂਜੀ, ਤਾਂ ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਸਾਰੇ ਹੀ ਹਾਜ਼ਰ ਸਨ ਪਰ ਕੁਸਕਿਆ ਕੋਈ ਨਹੀਂ, ਵਿੱਚ ਕੋਈ ਸ਼ਬਦ ਪੜਨਾਮ ਦੀ ਕਿਹੜੀ ਕਿਸਮ ਹੈ? ਸਾਰੇ ਹੀ ਹਾਜ਼ਰ ਸਨ ਪਰ ਕੁਸਕਿਆ ਕੋਈ ਨਾ ਜਾਂ ਕੁਸਕਿਆ ਕੋਈ ਨਹੀਂ। ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ। ਵੈਰੀ ਗੁੱਡ ਜੀ, ਬਸ 20-25 ਹੋਣਗੇ ਜੀ ਅੰਦਾਜ਼ਨ, 20 ਜਾਂ 25। ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ, ਅਨਿਸ਼ਚੈਵਾਚਕ ਪੜਨਾਮ ਜੀ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਉਹ ਸਾਇੰਸ ਦੇ ਮਾਸਟਰ ਜੀ ਹਨ, ਵਾਕ ਦੇ ਵਿੱਚ ਉਹ ਸ਼ਬਦ ਪੜਨਾਮ ਦੀ ਕਿਹੜੀ ਕਿਸਮ ਹੈ? ਸੰਬੰਧਵਾਚਕ ਪੜਨਾਮ ਜੀ, ਅਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ ਤੇ ਜਾਂ ਫਿਰ ਪ੍ਰਸ਼ਨਵਾਚਕ ਪੜਨਾਮ। ਉਹ ਸਾਇੰਸ ਦੇ ਮਾਸਟਰ ਜੀ ਹਨ, ਵਾਕ ਦੇ ਵਿੱਚ ਉਹ ਸ਼ਬਦ ਪੜਨਾਮ ਦੀ ਕਿਹੜੀ ਕਿਸਮ ਹੈ ਜੀ?
ਵੈਰੀ ਗੁੱਡ ਜੀ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਇਹਦਾ ਆਪਸ਼ਨ ਸੀ ਜੀ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ ਜੀ। ਅਗਲਾ ਪ੍ਰਸ਼ਨ ਆ ਗਿਆ ਜੀ, ਉਹ ਆਪ ਤੁਹਾਡੇ ਨਾਲ ਗੱਲ ਕਰੇਗਾ, ਵਾਕ ਦੇ ਵਿੱਚ ਆਪ ਸ਼ਬਦ ਪੜਨਾਮ ਦੀ ਕਿਹੜੀ ਕਿਸਮ ਹੈ? ਤਾਂ ਦੇਖੋ ਜੀ, ਨਿਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ ਤੇ ਜਾਂ ਸੰਬੰਧਵਾਚਕ ਪੜਨਾਮ ਤੇ ਜਾਂ ਪੁਰਖਵਾਚਕ ਪੜਨਾਮ। ਕਹਿੰਦੇ ਜੀ ਉਹ ਆਪ ਤੁਹਾਡੇ ਨਾਲ ਗੱਲ ਕਰੇਗਾ, ਇਸ ਦੇ ਵਿੱਚ ਆਪ ਸ਼ਬਦ ਹੈ ਜਿਹੜਾ ਉਹ ਪੜਨਾਮ ਦੀ ਕਿਹੜੀ ਕਿਸਮ ਹੈ? ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਇਹਦਾ ਆਪਸ਼ਨ ਏ ਜੀ, ਨਿਜਵਾਚਕ ਪੜਨਾਮ, ਨਿਜਵਾਚਕ ਪੜਨਾਮ ਜੀ। Very good. ਤਾਂ ਅਗਲਾ ਪ੍ਰਸ਼ਨ, ਅੱਛਾ ਓਕੇ, ਐਡ ਆ ਗਈ ਜੀ ਤੁਹਾਡੀ ਫੇਰ। ਸੋ ਸਾਥੀਓ, ਈ ਬੁੱਕ ਲੈਕਚਰਰ ਕੇਡਰ ਤੇ master cadre ਦੇ ਵਿੱਚ ਜਿਨ੍ਹਾਂ ਦਾ ਹਿਸਟਰੀ ਸਬਜੈਕਟ ਹੈ ਉਹ ਇਸ ਨੂੰ ਜ਼ਰੂਰ ਬਾਏ ਕਰਨ। 2500 ਤੋਂ ਪਲੱਸ MCQ ਨੇ ਇਸ ਬੁੱਕ ਦੇ ਵਿੱਚ, ਹਾਰਡ ਕਾਪੀ ਤੇ ਈ ਬੁੱਕ ਦੇ ਰੂਪ ਦੇ ਵਿੱਚ ਤੁਹਾਨੂੰ ਮਿਲੂਗੀ। Google Play Store ਤੋਂ ਆਪਣੀ ਐਪ ਨੂੰ ਡਾਊਨਲੋਡ ਕਰਕੇ ਤੁਸੀਂ ਬਾਏ ਕਰ ਸਕਦੇ ਹੋ ਜਾਂ ਫਿਰ ਸਕਰੀਨ ਤੇ ਦਿਖਾਈ ਦਿੱਤੇ ਨੰਬਰ ਤੇ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਬੜੇ ਵਧੀਆ ਕੰਟੈਂਟ ਦੇ ਨਾਲ ਤੁਹਾਡੇ ਕੋਲ ਇਹ ਬੁੱਕ ਲੈ ਕੇ ਆਏ ਆ, ਜਿਸ ਦੇ ਵਿੱਚ ਇੰਗਲਿਸ਼ ਤੇ ਪੰਜਾਬੀ ਲੈਂਗੁਏਜ ਦੇ ਵਿੱਚ MCQ ਦੇਖਣ ਵਾਲੇ ਨੇ। ਉਸੇ ਲਾਈਨ ਦੇ ਵਿੱਚ ਤੁਹਾਨੂੰ ਇੰਗਲਿਸ਼ ਲਿਖੀ ਮਿਲੂਗੀ, ਉਸੇ ਲਾਈਨ ਦੇ ਵਿੱਚ ਤੁਹਾਨੂੰ ਪੰਜਾਬੀ ਜਿਹੜੀ ਹੈਗੀ ਹੈ ਲੈਂਗੁਏਜ ਉਹ ਲਿਖੀ ਮਿਲੂਗੀ, ਤਾਂ ਕਿ ਤੁਹਾਡੀ ਜਿਹੜੀ ਵੋਕੈਬ ਆ ਉਹ ਵੀ ਸਟਰੋਂਗ ਹੋ ਸਕੇ ਤੇ ਕਨਫਿਊਜ਼ਨ ਹੈ ਜਿਹੜੀ ਉਹ ਵੀ ਨਾ ਕੋਈ ਰਵੇ ਕਿਸੇ ਪ੍ਰਸ਼ਨ ਦੇ ਪ੍ਰਤੀ। ਸੋ ਇਸ ਤਰ੍ਹਾਂ ਹੀ ਤੁਹਾਡੇ ਜਿਹੜੇ Punjabi Paper A ਦੇ MCQ ਆਪਾਂ ਕਰ ਰਹੇ ਹਾਂ ਇਹ ਤੇ ਇਸ ਤੋਂ ਇਲਾਵਾ ਕੁਝ ਹੋਰ ਕੰਟੈਂਟ MCQ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਆਪਣੇ PDF ਰੂਪ ਦੇ ਵਿੱਚ ਮਿਲੂਗਾ। Google Play Store ਤੋਂ ਐਪ ਨੂੰ ਡਾਊਨਲੋਡ ਕਰਕੇ ਇਸ ਤਰ੍ਹਾਂ ਦੇ ਲੋਗੋ, ਇਸ ਤਰ੍ਹਾਂ ਦੀ ਫੋਟੋ ਵਾਲਾ ਬੈਚ ਹੈ ਜਿਹੜਾ ਕੋਰਸ ਤੁਸੀਂ ਕਹਿ ਲਓ ਕਿ ਜਾਂ ਕਹਿ ਲਓ ਕਿ ਤੁਸੀਂ ਤੁਹਾਡਾ PDF ਦਾ ਜਿਹੜਾ ਟੌਪਿਕ ਵਾਈਜ਼ ਇਹ ਕੰਟੈਂਟ ਹੈ ਤੁਹਾਨੂੰ ਮਿਲੂਗਾ। ਇਸ ਤੇ ਤੁਸੀਂ ਕਲਿੱਕ ਕਰ ਦੇਣਾ ਤੇ ਇਸ ਤੋਂ ਤੁਸੀਂ ਬਾਏ ਕਰ ਸਕਦੇ ਹੋ। ਬੜੀ ਹੀ ਘੱਟ ਫੀਸ ਹੈ ਤੇ ਲੌਂਗ ਟਾਈਮ ਦੇ ਲਈ ਯੂਜ਼ੇਬਲ ਹੈ। ਸੋ ਬੜਾ ਵਧੀਆ ਕੰਟੈਂਟ ਆ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। Punjabi qualifying paper ਜਿਹੜਾ ਆਪਣਾ ਲਾਈਵ ਕੋਰਸ ਚੱਲ ਰਿਹਾ ਜੀ, ਐਪ ਦੇ ਉੱਪਰ ਹੀ ਪਿਆ ਇਸ ਤਰ੍ਹਾਂ ਦੇ ਥੰਬਨੇਲ ਵਾਲਾ, ਇਹਦੇ ਵਿੱਚ ਤੁਹਾਨੂੰ ਫੁੱਲ ਸਿਲੇਬਸ ਕਵਰ ਕਰਵਾਵਾਂਗੇ ਆਪਾਂ Punjabi Paper A ਦਾ। ਲਾਈਵ ਤੇ ਰਿਕਾਰਡਡ ਕਲਾਸਾਂ ਰਹਿਣ ਵਾਲੀਆਂ ਨੇ ਜੀ, ਹਾਰਡ ਕਾਪੀ ਨੋਟਸ ਤੇ ਟੈਸਟ MCQ ਰਹਿਣ ਵਾਲੇ ਨੇ। ਸੋ ਇਸ ਕੋਰਸ ਨੂੰ ਵੀ ਜੇ ਕੋਈ ਸਾਥੀ ਚਾਹੁੰਦਾ ਤਾਂ ਉਹ ਬਾਏ ਕਰ ਸਕਦਾ। ਇਸ ਤੋਂ ਇਲਾਵਾ lecturer cadre history, lecturer cadre polity ਦੇ ਰਿਕਾਰਡਡ ਤੇ ਲਾਈਵ ਦੋਨੋਂ ਤਰ੍ਹਾਂ ਦੇ ਬੈਚ ਆ ਜਿਹੜੇ ਉਹ ਤੁਹਾਨੂੰ ਐਪ ਤੋਂ ਮਿਲ ਜਾਣਗੇ। ਤੁਸੀਂ ਆਪਣੀ ਇੱਛਾ ਦੇ ਮੁਤਾਬਕ ਜਿਹੜਾ ਹੈਗਾ ਬਾਏ ਕਰ ਸਕਦੇ ਹੋ। ਕੁਝ ਸਾਥੀਆਂ ਦੇ ਮੈਸੇਜ ਆਉਂਦੇ ਨੇ ਕਿ ਅਸੀਂ ਇਕੱਲੇ ਨੋਟਸ ਲੈਣੇ ਨੇ, ਠੀਕ ਹੈ ਜੀ, ਤਾਂ ਨੋਟਸ ਰੂਪ ਦੇ ਵਿੱਚ ਆਪਾਂ ਕੋਰਸ ਹੀ ਬਣਾਏ ਹੋਏ ਨੇ ਸਾਥੀਓ, ਜਿਹੜੇ ਕਿ ਤੁਹਾਡੇ ਲਗਭਗ 999 ਤੋਂ ਸ਼ੁਰੂ ਹੋ ਜਾਂਦੇ ਨੇ ਤੇ ਅੱਗੇ ਕੰਟੀਨਿਊ ਨੇ। ਆਪਣੀ ਇੱਛਾ ਦੇ ਮੁਤਾਬਕ ਤੁਸੀਂ ਉਹਨਾਂ ਨੂੰ ਬਾਏ ਕਰ ਸਕਦੇ ਹੋ। ਡਾਊਨਲੋਡੇਬਲ ਨੇ ਪਰ ਨਾਨ ਪ੍ਰਿੰਟੇਬਲ ਨੇ, ਠੀਕ ਹੈ ਜੀ। ਸੋ ਉਹਨਾਂ ਨੂੰ ਤੁਸੀਂ ਬਾਏ ਕਰਕੇ ਉੱਥੋਂ ਨੋਟਸਾਂ ਦੀ ਹੈਲਪ ਵੀ ਲੈ ਸਕਦੇ ਹੋ ਜੇ ਕਿਸੇ ਨੇ ਜ਼ਿਆਦਾ ਪੈਸਾ ਜਿਹੜਾ ਫੁੱਲ ਬੈਚ ਦੇ ਵਿੱਚ ਨਹੀਂ ਇਨਵੈਸਟ ਕਰਨਾ। ਕੰਟੈਂਟ ਆ ਜਿਹੜਾ ਤੁਹਾਡਾ ਸੇਮ ਰਹਿਣ ਵਾਲਾ ਹੈ ਤੇ ਹਾਈ ਲੈਵਲ ਦਾ ਰਹਿਣ ਵਾਲਾ ਹੈ, ਠੀਕ ਹੈ ਜੀ। ਬਸ ਜਿਹੜੇ ਤੁਹਾਡੇ ਲਾਈਵ ਬੈਚ ਨੇ, ਉਹਨਾਂ ਦੇ ਵਿੱਚ ਤੁਹਾਡੇ ਟੈਸਟ ਆ ਜਾਣੇ ਨੇ, ਅੱਗੇ ਵਨ ਲਾਈਨਰ ਆ ਜਾਣਗੇ, ਉਹ ਤੁਹਾਨੂੰ ਇਹਨਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਣਗੇ। ਬਾਕੀ ਜਿਹੜੇ ਤੁਹਾਡੇ ਟੌਪਿਕ ਨੇ ਜਾਂ ਕਹਿ ਲਓ ਕਿ ਟੌਪਿਕ ਦੀ ਐਕਸਪਲੇਨੇਸ਼ਨ ਆ, ਉਹ ਤੁਹਾਡੀ ਮੋਸਟਲੀ ਸੇਮ ਹੀ ਹੈ। ਤਾਂ ਅੱਗੇ ਚੱਲਦੇ ਹਾਂ ਜੀ। ਤੁਹਾਡਾ ਪ੍ਰਸ਼ਨ ਹੈ ਜੀ, ਜੋ, ਸੋ, ਜਿਹੜਾ ਕਿਸ ਪੜਨਾਮ ਦੀਆਂ ਉਦਾਹਰਨਾਂ ਹਨ? ਸੰਬੰਧਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ। ਜੋ, ਸੋ, ਜਿਹੜਾ ਕਿਸ ਪੜਨਾਮ ਦੀਆਂ ਉਦਾਹਰਨਾਂ ਹਨ ਜੀ? ਸੋ ਜੋ ਵੀ ਸਾਥੀ ਸਾਡੇ ਨਾਲ ਜੁੜਦੇ ਹੋ ਵੀ, ਕਿਰਪਾ ਕਰਕੇ ਤੁਸੀਂ ਕਲਾਸ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਹੋਰ ਸਾਥੀਆਂ ਦੇ ਨਾਲ ਕਲਾਸ ਨੂੰ ਸਾਂਝਾ ਵੀ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਤੇ ਵੀਡੀਓ ਦੀ ਜਾਣਕਾਰੀ ਜਿਹੜੀ ਨੋਟੀਫਿਕੇਸ਼ਨ ਦੇ ਥਰੂ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਜੋ ਸਾਥੀ ਸਾਡੇ ਨਾਲ ਗਰੁੱਪਾਂ ਦੇ ਵਿੱਚ ਜੁੜਨਾ ਚਾਹੁੰਦੇ ਨੇ, ਡਿਸਕ੍ਰਿਪਸ਼ਨ ਦੇ ਵਿੱਚ ਸਾਰੇ ਹੀ ਲਿੰਕ ਪਏ ਨੇ WhatsApp group ਤੇ Telegram group ਦਾ, ਉਹ ਫ੍ਰੀ ਆਫ ਕਾਸਟ ਨੇ, ਉਹਨਾਂ ਦੇ ਕੋਈ ਚਾਰਜੇਸ ਨਹੀਂ ਹੁੰਦੇ। ਉਹਨਾਂ ਨੂੰ ਵੀ ਤੁਸੀਂ ਜਿਹੜਾ ਹੈਗਾ ਜ਼ਰੂਰ ਜੁਆਇਨ ਕਰੋ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਆਪਸ਼ਨ ਏ ਜੀ, ਸੰਬੰਧਵਾਚਕ ਪੜਨਾਮ, ਠੀਕ ਹੈ ਜੀ। ਜੋ, ਸੋ, ਜਿਹੜਾ ਜਿਹੜਾ ਹੈਗਾ ਜੀ ਸੰਬੰਧਵਾਚਕ ਪੜਨਾਮ ਦੀਆਂ ਉਦਾਹਰਨਾਂ ਹਨ। ਤਾਂ ਸੋ ਸਤਿ ਸ੍ਰੀ ਅਕਾਲ ਜੀ। ਸੋ ਇਹ ਸੀਗੀ ਵੀ ਆਪਣੀ ਕਲਾਸ, 23 ਕੁਐਸਚਨ ਸੀਗੇ ਇਸ ਕਲਾਸ ਦੇ ਵਿੱਚ। ਹੁਣ ਮਿਲਾਂਗੇ ਆਪਾਂ ਆਪਣੇ ਅਗਲੇ ਟੌਪਿਕ ਦੇ ਨਾਲ ਅਗਲੀ ਕਲਾਸ ਦੇ ਵਿੱਚ। 11:30 ਵਜੇ ਦਾ ਸਮਾਂ ਹੁੰਦਾ ਜੀ ਆਪਣੀ Punjabi Paper A the class ਦਾ, ਤੇ ਸਾਥੀਓ ਸ਼ਾਮ ਨੂੰ 5 ਵਜੇ ਦਾ ਸਮਾਂ ਜਿਹੜਾ ਹੁੰਦਾ ਆਪਣਾ ਹਿਸਟਰੀ ਦੀ ਕਲਾਸ ਦਾ, ਤੇ ਮੰਡੇ ਤੋਂ ਜਿਹੜੀ ਤੁਹਾਡੀ ਕਲਾਸ ਹੈ ਲੈਕਚਰਰ ਕੇਡਰ ਤੇ master cadre ਪੋਲਿਟੀ ਦੀ, ਜਿਸ ਦੇ ਵਿੱਚ ਆਪਾਂ ਲੈਕਚਰਰ ਪੋਲੀਟੀਕਲ ਦਾ ਅੰਤਰਰਾਸ਼ਟਰੀ ਸਿਲੇਬਸ ਆ ਜਿਹੜਾ ਉਹ ਕਵਰ ਕਰਾਂਗੇ MCQ ਰੂਪ ਦੇ ਵਿੱਚ। ਬੜੀਆਂ ਵਧੀਆ ਰਹਿਣ ਵਾਲੀਆਂ ਨੇ ਕਲਾਸਾਂ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਦੇਖਣਾ ਤੇ ਜਾਂ ਸੰਬੰਧਿਤ ਸਬਜੈਕਟ ਦੇ ਨਾਲ ਉਹ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਸੋ ਫਿਰ ਮਿਲਦੇ ਹਾਂ ਆਪਣੇ ਟੌਪਿਕ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching, thank you.